ਜਿਹੜਾ ਸਾਰੀ ਰਾਤ ਲਾਹਣ ਪੀ ਕੇ ਸੁੱਤਾ ਹੋਵੇ ਤੇ ਉਹਨਾਂ ਦੇ ਬੂਹੇ ਅੱਗੇ ਗ੍ਰੰਥੀ ਸਿੰਘ ਦੁੱਧ ਦਾ ਡੋਲ ਲੈ ਕੇ ਜਾਂਦਾ, "ਦੁੱਧ ਦੀ ਸੇਵਾ ਜੀ", ਉਹ ਅਗਲੇ ਬੰਨੇ ਢਾਕਾਂ 'ਚ ਹੱਥ ਰੱਖ ਕੇ ਨਿਕਲ ਆਉਂਦੇ ਆ। ਜਿਸ ਕੌਮ ਦਾ ਗ੍ਰੰਥੀ ਲਾਹਣ ਪੀਣ ਵਾਲਾ ਦੇ ਘਰੋਂ ਦੁੱਧ ਇਕੱਠਾ ਕਰਦਾ ਫਿਰੂ, ਤੁਸੀਂ ਜਿੰਨਾ ਮਰਜ਼ੀ ਆਖੀ ਜਾਓ ਖਾਲਸਾ ਰਾਜ ਆਊ, ਏਦਾਂ ਤੇ ਨਹੀਂ ਮੇਰੇ ਹਿਸਾਬ ਨਾਲ ਹੁੰਦਾ। ਉਤਲੇ ਲੈਵਲ ਦੀ ਗੱਲ ਛੱਡੋ, ਥੱਲੜਲੇ ਲੈਵਲ ਤੋਂ ਸ਼ੁਰੂ ਕਰੀਏ ਨਾ ਆਪਾਂ। ਅਸੀਂ ਪਿੰਡਾਂ 'ਚ ਗ੍ਰੰਥੀਆਂ ਦਾ ਕਿੰਨਾ ਕੁ ਮਾਣ ਕੀਤਾ। ਅਕਾਲੀ ਬਾਬਾ ਫੂਲਾ ਸਿੰਘ ਦੇ ਚਲੋ ਜਥੇਦਾਰ ਤੇ ਗੱਲ ਹੀ ਬੜੀ ਵੱਡੀ ਆ। ਜਿਸ ਕੌਮ ਦਾ ਧਾਰਮਿਕ ਲੀਡਰ, ਧਾਰਮਿਕ ਲੀਡਰ ਤੁਹਾਡੇ ਪਿੰਡ 'ਚ ਤੁਹਾਡਾ ਗ੍ਰੰਥੀ ਆ ਨਾ, ਤੁਹਾਡੇ ਪਿੰਡ 'ਚ ਤੁਹਾਡਾ ਧਾਰਮਿਕ ਲੀਡਰ ਤੁਹਾਡੇ ਪਿੰਡ ਦਾ ਗ੍ਰੰਥੀ ਆ। ਜਿਸ ਕੌਮ ਦਾ ਧਾਰਮਿਕ ਗ੍ਰੰਥੀ ਆਟਾ ਤੇ ਦੁੱਧ ਘਰੋਂ ਘਰੀ ਗਰਾਹੁੰਦਾ ਫਿਰੇ, ਤੁਸੀਂ ਭਲੇ ਦੀ ਆਸ ਲਾਹ ਕੇ ਰੱਖੋ। ਤੁਸੀਂ ਗੁਰਦੁਆਰੇ ਤੇ 50-50 ਲੱਖ ਦੇ ਬਣਾਏ ਆ, ਗ੍ਰੰਥੀ ਤੁਹਾਨੂੰ ਉਹ ਚਾਹੀਦਾ ਜਿਹੜਾ 41 ਕੁ ਸੌ 'ਚ ਸਾਰਦਾ ਹੋਵੇ ਤੇ ਨਾਲ ਦੁੱਧ ਤੇ ਆਟਾ। ਹੁੱਬ ਕੇ ਆਂਹਦੇ ਕਮੇਟੀ ਵਾਲੇ, ਬਥੇਰਾ ਦੁੱਧ ਤੇ ਆਟਾ ਚੜ੍ਹਦਾ ਵਾ। ਏਦਾਂ ਆਂਹਦੇ ਨਾ ਰੱਖਣ ਲੱਗਿਆਂ, ਬਥੇਰਾ ਦੁੱਧ ਤੇ ਆਟਾ। ਤੁਸੀਂ ਦੁੱਧ ਤੇ ਆਟੇ ਤੇ ਨਿਆਣੇ ਪਾਲ ਕੇ ਵਿਖਾਓ, ਮੇਰੀਆਂ ਤੇ ਬਾਹਾਂ ਖੜੀਆਂ ਜੇ, ਮੇਰੇ ਕੋਲ ਤੇ ਨਹੀਂ ਜੇ ਪਲਦੇ। ਅਸੀਂ ਤੇ ਕਹਿ ਦੇਣਾ ਸੌਖਾ ਨਾ ਵੀ ਚਿੱਟੇ ਕੱਪੜੇ ਆ, ਨਾਲੇ ਦੁੱਧ, ਨਾਲੇ ਛੁਹਾਰੇ, ਨਾਲੇ ਗਿਰੀਆਂ, ਉਬਲਿਆ ਦੁੱਧ, ਬਦਾਮ, ਵਾਧੂ ਨਜ਼ਾਰੇ। ਤੇ ਜੇ ਗ੍ਰੰਥੀ ਪੁਣਾ ਇੰਨਾ ਸੌਖਾ ਹੁੰਦਾ ਆ, ਤੁਸੀਂ ਤੇ ਆਂਹਦੇ ਜੇ ਸਾਡੇ ਨਿਆਣੇ ਕੈਨੇਡਾ, ਅਮਰੀਕਾ 'ਚ ਸੈੱਟ ਹੋਣ, ਤੁਸੀਂ ਨਿਆਣੇ ਕਿਉਂ ਨਹੀਂ ਜੇ ਗ੍ਰੰਥੀ ਬਣਾਉਂਦੇ ਜੇ ਕੰਮ ਐਡਾ ਸੌਖਾ? ਹੁਣ ਤੇ ਗ੍ਰੰਥੀ ਬਣਨਾ ਕੰਮ ਹੀ ਉਹਨਾਂ ਦਾ ਰਹਿ ਗਿਆ ਵੀ ਜਿਹਨੂੰ ਕਿਤੇ ਕੰਮ ਨਾ ਲੱਭੇ, ਉਹ ਚੱਲ ਡਿਊਟੀ ਡਾਟੀ ਲਾ ਲਿਆ ਕਰ, ਦੁੱਧ ਦਾ ਕੰਮ ਨਿਕਲ ਜਾ ਕਰੂ, ਚਾਹ ਦੁੱਧ ਨਹੀਂ, ਇਹੋ ਆਂਹਦੇ ਨਾ ਆਪਾਂ। ਵੇਖੋ, ਇਹ ਸਾਡੀ ਬਦਕਿਸਮਤੀ ਆ। ਆਹ ਚਿੱਟੀਆਂ ਦਾੜ੍ਹੀਆਂ ਵਾਲੇ ਜਿਹੜੇ ਪੰਜ ਸੱਤ ਗ੍ਰੰਥੀ ਰਹਿ ਗਏ ਤੁਹਾਡੇ ਪਿੰਡਾਂ 'ਚ, ਕਾਲੀਆਂ ਦਾੜ੍ਹੀਆਂ ਵਾਲੇ ਗ੍ਰੰਥੀ ਲੱਭ ਕੇ ਵਿਖਾ ਦਿਓ। ਮੈਨੂੰ ਡਰ ਆ, ਤੁਸੀਂ ਯੂਪੀ ਬਿਹਾਰ ਚੋਂ ਜਿੱਦਾਂ ਘਰਾਂ ਦੇ ਵਿੱਚ ਬੰਦੇ ਰੱਖੇ ਆ, ਯੂਪੀ ਬਿਹਾਰ ਚੋਂ ਤੁਹਾਡੀਆਂ ਬੈਂਕਾਂ 'ਚ ਬੰਦੇ ਆ ਗਏ, ਤੁਹਾਨੂੰ ਗੁਰਦੁਆਰਿਆਂ 'ਚ ਗ੍ਰੰਥੀ ਯੂਪੀ ਬਿਹਾਰ ਚੋਂ ਲਿਆ ਕੇ ਬਹਾਉਣੇ ਪੈਣੇ, ਜਿਹੜੀ ਤੁਹਾਡੀ ਹਾਲਤ ਆ। ਗੁਰਦੁਆਰੇ 50-50 ਲੱਖ ਦੇ ਬਣਾ ਲਓ, ਭਾਵੇਂ ਕਰੋੜ ਕਰੋੜ ਦੇ ਬਣਾ ਲਓ, ਜਿੰਨਾ ਚਿਰ ਤੁਸੀਂ ਪੰਥ ਦਾ ਪ੍ਰਚਾਰ ਕਰਨ ਵਾਲੇ ਗ੍ਰੰਥੀ ਨਾ ਸਾਂਭੇ, ਐਡੇ ਐਡੇ ਸਮਾਗਮ ਕਰਾਉਣ ਦਾ ਵੀ ਫਾਇਦਾ ਕੋਈ ਨਹੀਂ। ਸਾਨੂੰ ਬੋਬੇ ਜਿੰਨੇ ਮਰਜ਼ੀ ਤੁਸੀਂ ਦੇਈ ਜਾਓ। ਨੁਕਸਾਨ ਹੋ ਰਿਹਾ ਸਾਡਾ, ਗੱਲ ਹਾਸੇ 'ਚ ਨਾ ਲਿਓ। ਅਸੀਂ ਆਹਨੇ ਸਾਡਾ ਨਿਆਣਾ ਬਾਹਰ ਸੈੱਟ ਹੋਵੇ, ਡਾਲਰ ਪੌਂਡਾਂ 'ਚ ਖੇਡੇ ਤੇ ਗ੍ਰੰਥੀ ਦੁੱਧ ਤੇ ਆਟੇ ਤੇ ਗੁਜ਼ਾਰਾ ਕਰੇ।
ਭਲੇ ਪੁਰਸ਼ਾਂ ਨੂੰ ਲੋਕ ਨੇ ਯਾਦ ਕਰਦੇ, ਜਣੇ ਖਣੇ ਦਾ ਰਹਿੰਦਾ ਨਾ ਨਾਮ ਜੱਗ ਤੇ।
ਵਾਹ ਵਾਹ।
ਕਈ ਨੇਕੀਆਂ ਖੱਟਦੇ ਲੱਦ ਜਾਂਦੇ, ਕਈ ਰਹਿਣ ਹਮੇਸ਼ਾ ਗੁਲਾਮ ਜੱਗ ਤੇ। ਹੱਥੀਂ ਥੋਰ ਦਾ ਬੀਜਦੇ ਬੀਜ ਇੱਥੇ, ਐ ਪਰ ਭਾਲਦੇ ਗਿਰੀ ਬਦਾਮ ਜੱਗ ਤੇ। ਕੀ ਉਸ ਦਾ ਜਿਉਣਾ ਤੂਫਾਨ ਬਿੱਲੇ, ਅਣਖ ਹੋ ਜਾਏ ਜਿਹਦੀ ਨਿਲਾਮ ਜੱਗ ਤੇ, ਇੱਜ਼ਤ ਹੋ ਜਾਏ ਜਿਹਦੀ ਨਿਲਾਮ ਜੱਗ ਤੇ।
ਸਾਡੀ ਤੇ ਹਾਲਤ ਇੱਥੋਂ ਤੱਕ।